ਹਾਂਜੀ।
ਤੇ ਇੱਕ ਖਵਾਜਾ ਬਲੀ ਦੀ ਛੋਟੀ ਜਿਹੀ, ਕਿਹਨੂੰ ਕਿਹਨੂੰ ਦੱਸਾਂ ਮੈਨੂੰ ਖਵਾਜਾ ਜੀ ਨੇ ਤਾਰਿਆ, ਰਾਗ ਭੈਰਵੀ ਦੇ ਵਿੱਚ। ਮੈਂ ਤੁਹਾਨੂੰ ਉਹਦੇ ਦੋ ਕੁ ਸੁਣਾ ਦੇਣਾ, ਜੇ ਪਸੰਦ ਆਇਆ ਤਾਂ ਪਸੰਦ ਆਇਆ ਤਾਂ ਜ਼ਰੂਰ ਪਾਇਓ, ਨਹੀਂ ਤਾਂ ਫੇਰ ਉੱਥੇ ਰੋਕ ਦਿਓ।
ਹਾਂ ਦੋ ਹਾਂ ਹਾਂ ਜ਼ਰੂਰ ਭਾਜੀ। ਨਹੀਂ ਨਹੀਂ ਨਹੀਂ, ਪਤਾ ਨਹੀਂ ਭਾਜੀ, ਪਤਾ ਨਹੀਂ।
ਨੇੜੇ ਹੋ ਕੇ ਸੁਣ ਨਬੀ ਪਾਕ ਦੇ ਪਿਆਰਿਆ, ਨੇੜੇ ਹੋ ਕੇ ਸੁਣ ਨਬੀ ਪਾਕ ਦੇ ਪਿਆਰਿਆ, ਕਿਹਨੂੰ ਕਿਹਨੂੰ ਦੱਸਾਂ ਮੈਨੂੰ ਖਵਾਜੇ ਜੀ ਨੇ ਤਾਰਿਆ। ਲੱਖਾਂ ਦੁਨੀਆ ਦਾ ਇੱਕ ਖਵਾਜਾ ਤੂੰ ਅਸਵਾਲੀ, ਭਰ ਦਿੱਤੀ ਝੋਲੀ ਬੜੇ ਚਿਰਾਂ ਤੋਂ ਸੀ ਖਾਲੀ। ਤੈਨੂੰ ਸਦਾ ਮਨ ਵਿੱਚ ਅਸੀਂ ਸਤਿਕਾਰਿਆ, ਕਿਹਨੂੰ ਕਿਹਨੂੰ ਦੱਸਾਂ ਆਓ ਮੈਨੂੰ ਖਵਾਜਾ ਜੀ ਨੇ ਤਾਰਿਆ। ਸਾਰਿਆਂ ਨੂੰ ਦੱਸਾਂ ਮੈਨੂੰ ਖਵਾਜਾ ਜੀ ਨੇ ਤਾਰਿਆ। ਮਿਹਰਬਾਨੀ।
ਚਲੋ ਭਾਈ ਨੂੰ ਸਪੋਰਟ ਕਰੋ, ਸਨੀ ਸਿਕੰਦਰ ਭਾਈ ਨੂੰ, ਜਿੰਨਾ ਹੋ ਸਕਦਾ।